ਖੜੇ ਪਏ ਮੈਨੂੰ ਤੂੰ ਧੱਕੇ ਮਾਰੀ ਜਾਂਦਾ। ਨਹੀਂ, ਧੱਕੇ ਮਾਰਨ ਦਾ ਕੀ ਕੰਮ ਆ? ਮੈਂ ਕਹਿੰਦਾ ਆਪਣੀ ਵਾਈਫ ਦੇ ਇਹਦਾ ਪਿਆ, ਤੂੰ ਐਵੇਂ ਧੱਕੇ ਮਾਰੀ ਜਾਂਦਾ। ਤੂੰ ਵੀ ਬੰਦਿਆਂ ਵਾਂਗੂ ਬਹੁਤ, ਤੈਨੂੰ ਮੈਂ ਬੰਦਿਆਂ ਵਾਂਗੂ ਬੋਲਦਾ। ਦੱਸੋ ਕਿਹੜੇ ਅਫਸਰ ਆ? ਚੱਲ ਚੱਲ ਫਿਰ ਗਏ। ਨਹੀਂ, ਗੱਲ ਸੁਣੋ ਭਾਜੀ, ਗੱਲ ਸੁਣੋ, ਮੇਰੀ ਗੱਲ। ਧੱਕੇ ਮਾਰਨ ਦਾ ਕੀ ਕੰਮ ਆ? ਮੈਂ ਕਹਿੰਦਾ ਆਪਣੀ ਵਾਈਫ ਦੇ ਇਹਦਾ ਪਿਆ, ਤੂੰ ਐਵੇਂ ਧੱਕੇ ਮਾਰੀ ਜਾਂਦਾ। ਬੰਦਿਆਂ ਵਾਂਗੂ ਬੋਲ। ਤੂੰ ਵੀ ਬੰਦਿਆਂ ਵਾਂਗੂ ਬਹੁਤ, ਤੈਨੂੰ ਮੈਂ ਬੰਦਿਆਂ ਵਾਂਗੂ ਬੋਲਦਾ। ਤੈਨੂੰ ਇੱਥੇ ਤੇਰੇ ਮੈਂ ਧੱਕੇ ਮਾਰਨ ਦਾ ਕੀ ਕੰਮ ਆ? ਨਹੀਂ, ਦੱਸੋ ਕਿਹੜੇ ਅਫਸਰ ਆ? ਦੇਖੋ, ਅਸੀਂ ਪਿਆਰ ਨਾਲ ਤੁਹਾਨੂੰ ਕਹਿੰਦੇ ਨਾ, ਆਹ ਵੇਖ, ਤੁਹਾਡੀ ਨੂੰਹ ਚੱਲਣੀ ਨਾ, ਤੁਸੀਂ ਵੀ ਜਾਓ। ਚਲੋ ਜਾ, ਇੱਧਰ ਹੋ ਜਾਓ। ਉਹ ਮਾਤਾ ਆ ਜਾ, ਨੂੰਹ ਵੀ ਆ ਗਈ ਉਹਦੀ। ਚਲੋ ਫਿਰ ਇੱਧਰ ਹੋ ਜਾਓ। ਨਹੀਂ, ਇੱਥੇ ਖੜਨਾ ਨਹੀਂ ਹੈਗਾ।
ਚਲੋ ਜੀ, ਕਰੋ ਕਲੀਅਰ ਕਰੋ, ਇੱਥੋਂ ਕਲੀਅਰ ਕਰੋ।
ਤੇ ਪੁਲਿਸ ਸਟੇਸ਼ਨ ਸਿਟੀ ਹੁਸ਼ਿਆਰਪੁਰ ਦੇ ਏਰੀਆ ਵਿੱਚ ਖੜੇ ਆ। ਇਹ ਪੰਜ ਪਿਪਲੀ ਮੁਹੱਲਾ ਹੈਗਾ, ਬਹਾਦੁਰਪੁਰ ਦੇ ਨਾਲ ਲੱਗਦਾ ਹੈਗਾ। ਇੱਥੇ ਇੱਕ ਮਨਦੀਪ ਸਿੰਘ ਉਰਫ ਮੰਨੂ ਨਾਂ ਦਾ ਵਿਅਕਤੀ ਹੈ, ਜਿਹਦੇ ਤੇ ਪਹਿਲਾਂ ਨੌ ਐਫ ਆਈ ਆਰਸ ਦਰਜ ਹੈ, ਜਿਹਦੇ ਵਿੱਚ maximum F I Rs N D P S ਦੀ ਦਰਜ ਹੈ। ਸਾਨੂੰ ਡੀਸੀ ਆਫਿਸ ਤੋਂ after following the due process of law ਇੱਕ ਚਿੱਠੀ ਪ੍ਰਾਪਤ ਹੋਈ ਸੀਗੀ to provide police help, because ਇੱਥੇ ਜੋ ਇਹ ਮਨਦੀਪ ਸਿੰਘ ਮੰਨੂ ਜੋ ਕ੍ਰਿਮੀਨਲ ਬੰਦਾ ਹੈਗਾ, ਹਾਲ ਦੀ ਘੜੀ ਜੇਲ੍ਹ 'ਚ ਹੈ। ਇਹ ਇਹਨੇ ਇਲੀਗਲ ਕੰਸਟਰਕਸ਼ਨ ਕੀਤੀ ਹੋਈ ਹੈ। ਉਹਨੂੰ ਢਾਹਣ ਵਾਸਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਤੇ ਸਾਡੇ ਨਾਲ ਜੁਆਇੰਟ ਕਮਿਸ਼ਨਰ ਸਾਹਿਬ ਵੀ ਹੈਗੇ, ਨਾਲ ਡਿਊਟੀ ਮੈਜਿਸਟ੍ਰੇਟ ਸਾਹਿਬ ਵੀ ਹੈਗੇ। ਐਂਡ because ਸਾਨੂੰ ਖਦਸ਼ਾ ਹੈਗਾ, ਜਿੱਦਾਂ ਤੁਹਾਨੂੰ ਦੱਸਿਆ ਹੈ, ਇਹਦੇ ਤੇ ਪਹਿਲਾਂ ਕਾਫੀ ਪਰਚੇ ਦਰਜ ਹੈ ਤੇ ਕਨਵਿਕਟ ਵੀ ਹੋਇਆ ਹੈਗਾ ਤਿੰਨ ਪਰਚਿਆਂ ਦੇ ਵਿੱਚ, ਤੇ ਇਸ ਕਰਕੇ ਅਸੀਂ ਕਾਫੀ ਇੱਥੇ ਫੋਰਸ ਲਗਾਈ ਹੈਗੀ ਤਾਂ ਕਿ ਜੋ ਪ੍ਰੋਸੈਸ ਹੈ ਉਹ ਪੀਸਫੁਲੀ ਐਂਡ ਸੇਫਲੀ ਕੰਪਲੀਟ ਹੋ ਸਕੇ।
ਸਰ, ਇਹ ਜੋ ਅ, ਘਰ ਢਾਇਆ ਜਾ ਰਿਹਾ, ਕੋਰਟ ਦੇ ਆਰਡਰਾਂ ਕਿ ਪੰਜਾਬ ਸਰਕਾਰ ਦੇ ਆਰਡਰ ਤੇ ਢਾਇਆ?
ਜੀ, ਇਹ ਜਿੱਦਾਂ ਮੈਂ ਤੁਹਾਨੂੰ ਦੱਸਿਆ, ਮਿਊਨਿਸਪਲ ਕਾਰਪੋਰੇਸ਼ਨ ਦੇ ਏਰੀਆ ਵਿੱਚ ਆਉਂਦਾ ਹੈ। ਉਹਨਾਂ ਨੇ ਡਿਊ ਪ੍ਰੋਸੈਸ ਫੋਲੋ ਕਰਦੇ ਹੋਏ ਜੋ as per the laid down procedure ਇਹਨਾਂ ਨੂੰ appeal and everything was followed up, but ਇਹ ਇਲੀਗਲੀ ਕੰਸਟਰਕਟਡ ਹੈਗਾ ਤੇ ਇਹਨੂੰ ਉਹਨਾਂ ਦੇ ਵੱਲੋਂ ਸਾਨੂੰ ਚਿੱਠੀ ਆਈ ਹੈ ਟੂ ਪ੍ਰੋਵਾਈਡ ਪੁਲਿਸ ਹੈਲਪ।
ਇਹ ਜੋ ਵਿਅਕਤੀ ਹੈ, ਕਿੰਨੇ ਚਿਰ ਦੀ ਸਜ਼ਾ ਹੋਈ ਹੈ?
ਜੀ, ਇਹਨੂੰ ਤਿੰਨ ਕੇਸਿਸ ਦੇ ਵਿੱਚ ਹੋਈ ਹੈ। ਸਪੈਸੀਫਿਕਸ ਤੋਂ ਤੁਹਾਨੂੰ ਬਾਅਦ ਚ ਦੱਸ ਦਾਂਗੇ, ਬਟ ਤਿੰਨ ਕੇਸਿਸ ਦੇ ਵਿੱਚ ਇਹ ਕਨਵਿਕਟ ਹੈ, ਕਈ ਕੇਸਿਸ ਅੰਡਰ ਟ੍ਰਾਇਲ ਹੈਗੇ ਐਂਡ ਅੰਡਰ ਇਨਵੈਸਟੀਗੇਸ਼ਨ ਵੀ ਹੈ। ਫਿਲਹਾਲ ਇਹ ਜੇਲ੍ਹ ਦੇ ਵਿੱਚ ਬੰਦ ਹੈ।
ਪਰਿਵਾਰ ਨੇ ਕਿਹਾ ਕਿ ਆਪਾਂ ਸਟੇ ਲਈ ਹੋਈ ਹੈ ਕੋਰਟ ਤੋਂ।
ਜੀ, ਹਾਲ ਕੀ ਘੜੀ ਇਹ ਜੋ ਅਗਰ ਸਟੇ ਹੈਗਾ ਤਾਂ they can approach the competent authority, ਉਹਨਾਂ ਨੂੰ ਦਿਖਾ ਦਿੰਦੇ। ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਡਿਊ ਪ੍ਰੋਸੈਸ ਫੋਲੋ ਕਰਨ ਤੋਂ ਬਾਅਦ ਹੀ ਸਾਨੂੰ ਪੁਲਿਸ ਮੁਹੱਈਆ ਕਰਾਉਣ ਵਾਸਤੇ ਪੁਲਿਸ ਹੈਲਪ ਇਹਨਾਂ ਵੱਲੋਂ ਚਿੱਠੀ ਆਈ ਸੀ। ਤੇ ਪੁਲਿਸ ਸਟੇਸ਼ਨ ਸਿਟੀ ਹੁਸ਼ਿਆਰਪੁਰ ਦੇ ਏਰੀਆ ਵਿੱਚ ਖੜੇ ਆ। ਇਹ ਪੰਜ ਪਿਪਲੀ ਮੁਹੱਲਾ ਹੈਗਾ, ਬਹਾਦੁਰਪੁਰ ਦੇ ਨਾਲ ਲੱਗਦਾ ਹੈ। ਇੱਥੇ ਇੱਕ ਮਨਦੀਪ ਸਿੰਘ ਉਰਫ ਮੰਨੂ ਨਾਂ ਦਾ ਵਿਅਕਤੀ ਹੈ, ਜਿਹਦੇ ਤੇ ਪਹਿਲਾਂ ਨੌ ਐਫ ਆਈ ਆਰਸ ਦਰਜ ਹੈ, ਜਿਹਦੇ ਵਿੱਚ maximum F I Rs N D P S ਦੀ ਦਰਜ ਹੈ। ਸਾਨੂੰ ਡੀਸੀ ਆਫਿਸ ਤੋਂ after Following the due process of law ਇੱਕ ਚਿੱਠੀ ਪ੍ਰਾਪਤ ਹੋਈ ਸੀਗੀ to provide police help, because ਇੱਥੇ ਜੋ ਇਹ ਮਨਦੀਪ ਸਿੰਘ ਮੰਨੂ ਜੋ ਕ੍ਰਿਮੀਨਲ ਬੰਦਾ ਹੈਗਾ, ਹਾਲ ਦੀ ਘੜੀ ਜੇਲ੍ਹ 'ਚ ਹੈ, ਇਹ ਇਹਨੇ ਇਲੀਗਲ ਕੰਸਟਰਕਸ਼ਨ ਕੀਤੀ ਹੋਈ ਹੈ। ਉਹਨੂੰ ਢਾਣ ਵਾਸਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਤੇ ਸਾਡੇ ਨਾਲ ਜੁਆਇੰਟ ਕਮਿਸ਼ਨਰ ਸਾਹਿਬ ਵੀ ਹੈਗੇ, ਨਾਲ ਡਿਊਟੀ ਮੈਜਿਸਟ੍ਰੇਟ ਸਾਹਿਬ ਵੀ ਹੈਗੇ। ਐਂਡ because ਸਾਨੂੰ ਖਦਸ਼ਾ ਹੈਗਾ, ਜਿੱਦਾਂ ਤੁਹਾਨੂੰ ਦੱਸਿਆ ਹੈ, ਇਹਦੇ ਤੇ ਪਹਿਲਾਂ ਕਾਫੀ ਪਰਚੇ ਦਰਜ ਹੈ ਤੇ ਕਨਵਿਕਟ ਵੀ ਹੋਇਆ ਹੈਗਾ ਤਿੰਨ ਪਰਚਿਆਂ ਦੇ ਵਿੱਚ, ਤੇ ਇਸ ਕਰਕੇ ਅਸੀਂ ਕਾਫੀ ਇੱਥੇ ਫੋਰਸ ਲਗਾਈ ਹੈਗੀ ਤਾਂ ਕਿ ਜੋ ਪ੍ਰੋਸੈਸ ਹੈ ਉਹ ਪੀਸਫੁਲੀ ਐਂਡ ਸੇਫਲੀ ਕੰਪਲੀਟ ਹੋ ਸਕੇ।
ਸਰ, ਇਹ ਜੋ ਅ, ਘਰ ਢਾਇਆ ਜਾ ਰਿਹਾ, ਕੋਰਟ ਦੇ ਆਰਡਰਾਂ ਕਿ ਪੰਜਾਬ ਸਰਕਾਰ ਦੇ ਆਰਡਰ ਤੇ ਢਾਇਆ?
ਜੀ, ਇਹ ਜਿੱਦਾਂ।